ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤਾ ਅਲੀਵਾਲ ਤੇ ਇਸ ਪ੍ਰੋਗਰਾਮ ਦੇ ਵਿੱਚ ਕਈ ਮੁੱਦੇ ਅਜਿਹੇ ਹੁੰਦੇ ਆ ਜਿਹੜੇ ਅਸੀਂ ਚਰਚਾ ਦੇ ਵਿੱਚ ਲੈ ਕੇ ਆਉਂਦੇ ਆ ਤੇ ਨਾਲ ਹੀ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਉਹਨਾਂ ਮੁੱਦਿਆਂ ਬਾਰੇ ਬੇਹੱਦ ਜਿਹੜੀ ਖਾਸ ਜਾਣਕਾਰੀ ਹੁੰਦੀ ਆ, ਸਹੀ ਤੇ ਸਟੀਕ ਜਾਣਕਾਰੀ ਹੁੰਦੀ ਆ, ਤੁਹਾਡੇ ਤੱਕ ਪਹੁੰਚਾਈ ਜਾਵੇ। ਤੇ ਇਹਨਾਂ ਮੁੱਦਿਆਂ ਤੇ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੇਰੇ ਨਾਲ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਮੌਜੂਦ ਨੇ। ਸਰ, ਤੁਹਾਡਾ ਪਹਿਲਾਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਤੇ ਢਿੱਲੋਂ ਸਾਹਿਬ, ਜੇ ਗੱਲ ਕਰ ਲਈਏ, ਲੰਮਾ ਸਮਾਂ ਹੀ ਨਹੀਂ ਹੋ ਗਿਆ ਕਲੇਸ਼ ਨੂੰ ਕਾਂਗਰਸ ਦੇ ਵਿੱਚ, ਬਹੁਤ ਸਮਾਂ ਜਿਹੜਾ ਆ ਕਲੇਸ਼ ਨੂੰ ਲੱਗ ਰਿਹਾ। ਇਹ ਕਾਟੋ ਕਲੇਸ਼ ਜਿਹੜਾ ਸਮੇਂ ਸਰ ਸਮੇਂ ਚੱਲਦਾ ਰਹਿੰਦਾ, ਇਹ ਕਦੇ ਖਤਮ ਨਹੀਂ ਹੁੰਦਾ। ਪਰ ਜਿਹੜੇ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤੇ ਆ, ਉਸ ਤੋਂ ਬਾਅਦ ਇਹ ਕਲੇਸ਼ ਜਿਹੜਾ ਹੋਰ ਜ਼ਿਆਦਾ ਵੱਧ ਕੇ ਸਾਹਮਣੇ ਆ ਗਿਆ। ਦਿੱਲੀ ਦੇ ਵਿੱਚ ਹਾਈ ਲੈਵਲ ਮੀਟਿੰਗ ਦਾ ਹੋਣਾ ਤੇ ਉਸ ਤੋਂ ਬਾਅਦ ਇੱਕ ਕਮੇਟੀ ਦਾ ਬਣਾ ਦੇਣਾ ਕਿ ਵੀ ਭਾਈ ਕਮੇਟੀ ਬਣਾ ਦਿੱਤੀ ਗਈ ਆ, ਹੁਣ ਇਸ ਮਾਮਲੇ ਦੀ ਜਾਂਚ ਹੋਵੇਗੀ। ਜਿਹੜੇ ਨਵਜੋਤ ਕੌਰ ਸਿੱਧੂ ਨੇ ਇਲਜ਼ਾਮ ਲਾਇਆ, ਕਿਤੇ ਨਾ ਕਿਤੇ ਜਿਹੜੇ ਭੁਪੇਸ਼ ਬਘੇਲ ਜਿਹੜੇ ਇਸ ਮਾਮਲੇ ਨੂੰ ਲੈ ਕੇ ਗੰਭੀਰ ਨਜ਼ਰ ਆ ਰਹੇ ਨੇ। ਚਰਚਾ ਜਿਹੜੀ ਚੱਲ ਰਹੀ ਆ, ਮੀਟਿੰਗ ਜਿਹੜੀ ਹੋਈ ਆ, ਇਸ ਨੂੰ ਲੈ ਕੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਸੀਂ ਕੀ ਸੋਚਦੇ ਹੋ ਪੂਰੇ ਮਾਮਲੇ ਨੂੰ ਲੈ ਕੇ? ਹੁਣ ਹਾਈ ਲੈਵਲ ਜੋ ਮੀਟਿੰਗ ਹੋਈ ਆ, ਉਸ ਤੋਂ ਬਾਅਦ ਕੀ ਕੁਝ ਫੈਸਲਾ ਹੋ ਸਕਦਾ ਹੈ, ਕੁਝ ਕਨਕਲੂਜਨ ਨਿਕਲ ਸਕਦਾ ਇਸ ਤੋਂ ਬਾਅਦ?
ਦੇਖੋ, ਜਿਹੜੀਆਂ ਇਹ ਸਿਆਸੀ ਪਾਰਟੀਆਂ ਹੁੰਦੀਆਂ ਨੇ ਨਾ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਘਰ ਦੇ ਵਿੱਚ ਜਿੰਨੇ ਭਾਂਡੇ ਹੋਣਗੇ ਉਹ ਆਪਸ ਵਿੱਚ ਦੀ ਖੜਕਦੇ ਰਹਿਣਗੇ
ਜੀ,
ਤੇ ਇੱਥੇ ਵੀ ਖੜਕ ਰਹੇ ਨੇ। ਇਹ ਕੋਈ ਨਵੀਂ ਪਿਰਤ ਨਹੀਂ ਹੈ। ਜਦੋਂ ਤੋਂ ਇਹਨਾਂ ਪਾਰਟੀਆਂ ਦੀ ਹੋਂਦ ਆਈ ਹੈ, ਇਹ ਲਗਾਤਾਰਤਾ ਦੇ ਵਿੱਚ ਇਸੇ ਤਰ੍ਹਾਂ ਹੀ ਖੜਕਦੇ ਰਹਿੰਦੇ ਆ। ਤੇ ਜੇ ਤੁਸੀਂ ਇਹ ਸਮਝੋਗੇ ਕਿ ਖੜਕਣੇ ਬੰਦ ਹੋ ਜਾਣਗੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਦਾ ਮੁੱਖ ਕਾਰਨ ਹੈ ਹਰ ਬੰਦੇ ਦਾ ਆਪੋ ਆਪਣਾ ਸਵਾਰਥ ਹੈ।
ਜੀ,
ਜੇ ਤਾਂ ਹੁਣ ਨਾ ਇਹ ਹਰੀਸ਼ ਚੰਦਰ ਕਿ ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖਣ, ਗਲਤ ਨੂੰ ਗਲਤ ਕਹਿਣ ਦੀ ਜੁਰਤ ਰੱਖਣ, ਉਹ ਗੱਲ ਜੁਦਾ ਹੁੰਦੀ ਹੈ। ਉਹ ਚੀਜ਼ਾਂ ਇਹਨਾਂ 'ਚ ਹੈ ਨਹੀਂ। ਅੱਜ ਇੱਕ ਬੰਦੇ ਦਾ ਸਵਾਰਥ ਹੈ, ਕੱਲ੍ਹ ਦੂਜੇ ਦਾ ਸਵਾਰਥ ਖੜਾ ਹੋ ਜਾਵੇਗਾ। ਮਸਲਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਪ੍ਰਧਾਨ ਹੈ ਤੇ ਉਹਦੀਆਂ ਲੱਤਾਂ ਖਿੱਚਣ ਵਾਸਤੇ ਦਸ ਹੋਰ ਹੋਣਗੇ।
ਮੈਨੂੰ ਯਾਦ ਹੈ, ਸਰਦਾਰ ਬੇਅੰਤ ਸਿੰਘ ਤੋਂ ਤਜਰਬੇਕਾਰ ਤੇ ਧੜੱਲੇਦਾਰ ਮੁੱਖ ਮੰਤਰੀ ਕੋਈ ਨਹੀਂ ਹੋਇਆ
ਜੀ।
ਉਹਨੂੰ ਇੱਕ ਮੰਤਰੀ ਨੇ ਜਾ ਕੇ ਕਹਿਤਾ, ਮੈਂ ਅਸਤੀਫਾ ਦੇ ਦੂੰਗਾ। ਉਹ ਕਹਿੰਦਾ ਦੇ ਦੇ, ਪੰਦਰਾਂ ਬੰਦੇ ਲਾਈਨ 'ਚ ਲੱਗੇ ਹੋਏ ਨੇ ਤੇਰੀ ਥਾਂ ਤੇ ਮੰਤਰੀ ਬਣਨ ਵਾਸਤੇ, ਥੋਥੋਂ ਸੰਭਾਲਿਆ ਨਹੀਂ ਜਾਂਦਾ। ਸਾਡੇ ਵਿਧਾਨ ਸਭਾ ਦੇ ਸਪੀਕਰ, ਡਿਪਟੀ ਸਪੀਕਰ ਹੁੰਦੇ ਸਨ ਸਰਦਾਰ ਵੀਰ ਦਵਿੰਦਰ ਸਿੰਘ। ਸਾਡੇ ਦੋਸਤਾਂ ਮਿੱਤਰਾਂ ਦੇ ਸਰਕਲ ਦੇ ਵਿੱਚ ਉਹ ਅਕਸਰ ਅਸੀਂ ਇਕੱਠੇ ਹੁੰਦੇ ਸਾਂ। ਕਹਿੰਦੇ ਮੈਨੂੰ ਕੈਪਟਨ ਅਮਰਿੰਦਰ ਸਿੰਘ ਮੰਤਰੀ ਬਣਾ ਰਹੇ ਨੇ, ਮੈਂ ਡਿਪਟੀ ਸਪੀਕਰੀ ਤੋਂ ਅਸਤੀਫਾ ਦਿੰਦਾ ਹੈ। ਮੇਰੇ ਮੂੰਹ ਚੋਂ ਸੁਭਾਵਿਕ ਗੱਲ ਨਿਕਲ ਗਈ। ਮੈਂ ਕਿਹਾ ਵੀਰ ਜੀ ਗੱਲ ਇਹ ਹੈ, ਜਿੱਦਣ ਤੁਹਾਨੂੰ ਮੰਤਰੀ ਮੰਡਲ ਮਿਲ ਗਿਆ ਉਦਣ ਅਸਤੀਫਾ ਦੇ ਦਿਓ। ਮੈਂ ਕਿਹਾ ਸਿਆਣੇ ਦਾ ਕਿਹਾ ਕਿ ਜਿਹੜੀ ਚੀਜ਼ ਮਿਲੀ ਹੋਵੇ ਨਾ ਉਹ ਛੱਡੀ ਦੀ ਨਹੀਂ ਹੁੰਦੀ। ਨਾ ਹਟੇ ਅਸਤੀਫਾ ਦੇਤਾ, ਨਾ ਤਾਂ ਕਿਸੇ ਨੇ ਮੰਤਰੀ ਮੰਡਲ 'ਚ ਬਣਾਇਆ ਤੇ ਨਾ ਮੁੜ ਕੇ ਡਿਪਟੀ ਸਪੀਕਰੀ ਹੀ ਕੋਲ ਆਈ। ਤੁਸੀਂ ਸਿੰਮੀ ਯਾਦ ਰੱਖੋ
ਜੀ,
ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਬਣੇ ਸਨ, ਉਸ ਵੇਲੇ ਜਿਹੜੇ ਇਹ ਪਚਾਸੀ ਦੇ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਮੈਂ, ਪਚਾਸੀ ਵੇਲੇ ਦੀ
ਜੀ,
ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੁੰਦੇ ਸਨ ਮੇਰੇ ਖਿਆਲ ਆ ਰਵੀਂਦਰ ਸਿੰਘ, ਤੇ ਡਿਪਟੀ ਸਪੀਕਰ ਹੁੰਦੇ ਸੀ ਮਾਨਸਾ ਜ਼ਿਲ੍ਹੇ ਦੇ ਜਸਵੰਤ ਸਿੰਘ ਫਫੜੇ ਭਾਈ ਕੇ। ਸਰਕਾਰ ਟੁੱਟ ਗਈ। ਇਹ ਦੋ ਪੋਸਟਾਂ ਇਹੋ ਜਿਹੀਆਂ ਨੇ, ਜਦੋਂ ਤੱਕ ਨਵੀਂ ਸਰਕਾਰ ਹੋਂਦ ਵਿੱਚ ਨਹੀਂ ਆਉਂਦੀ
ਜੀ,
ਉਦੋਂ ਤੱਕ ਸਪੀਕਰ ਤੇ ਡਿਪਟੀ ਸਪੀਕਰ ਦਾ ਅਹੁਦਾ ਕਾਇਮ ਰਹਿੰਦਾ ਹੈ। ਇਹ ਪਚਾਸੀ ਦੇ ਬਣੇ ਹੋਏ ਬਾਨਵੇਂ ਤੱਕ, ਜਦੋਂ ਤੱਕ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਨਾ ਬਣੀ, ਸਪੀਕਰ ਤੇ ਡਿਪਟੀ ਸਪੀਕਰ ਰਹੇ ਸਨ। ਚੰਡੀਗੜ੍ਹ ਦੇ ਵਿੱਚ ਸਾਰੀਆਂ ਸਰਕਾਰੀ ਸਹੂਲਤਾਂ ਦਾ ਆਨੰਦ ਮਾਣਿਆ। ਸੋ ਮੇਰੇ ਕਹਿਣ ਦਾ ਮਤਲਬ, ਜਿਹੜੇ ਸਾਡੇ ਇਹ ਕਾਂਗਰਸ ਦਾ ਕਲੇਸ਼ ਚੱਲਿਆ ਹੋਇਆ, ਇਕੱਲਾ ਕਲੇਸ਼ ਪੰਜਾਬ ਦਾ ਨਹੀਂ, ਇਹ ਵੱਖ-ਵੱਖ ਰਾਜਾਂ ਦਾ ਵੀ ਹੈ। ਜੇ ਇਹਨਾਂ ਦੀ ਜਿਹੜੀ ਆਪਣੇ ਆਪ ਨੂੰ ਕਹਾਉਣ ਵਾਲੀ ਹਾਈ ਕਮਾਂਡ ਹੈ ਉਹ ਮਸਲੇ ਸਮੇਂ ਸਿਰ ਹੱਲ ਨਹੀਂ ਕਰਦੀ, ਨੁਕਸਾਨ ਬਹੁਤ ਹੁੰਦੇ ਨੇ। ਬਿਹਤਰ ਇਹ ਹੈ ਜੇ ਚਾਹੁੰਦੇ ਨੇ ਕਿ ਸਤਾਈ ਦੇ ਵਿੱਚ ਅਸੀਂ ਕੁਝ ਨਾ ਕੁਝ ਪੰਜਾਬ ਦੇ ਵਿੱਚ ਕੋਈ ਨਤੀਜਾ ਕੱਢ ਕੇ ਦਿਖਾਉਣਾ ਹੈ, ਭਾਵੇਂ ਬਣਾ ਦੇਣ, ਕੋਈ ਹੱਲ ਕਰ ਲੈਣ, ਮਿਲ ਕੇ ਬਿਠਾ ਲੈਣ, ਗਿਲੇ ਸ਼ਿਕਵੇ ਦੂਰ ਹੋ ਜਾਣ।
ਹੂੰ
ਇਹਦਾ ਮੁੱਖ ਕਾਰਨ ਵੀ ਇਹੋ ਹੀ ਹੈ, ਜਦੋਂ ਕਈ ਕਈ ਮਹੀਨੇ ਇਹ ਆਪਸ ਵਿੱਚ ਦੀ ਮਿਲਦੇ ਹੀ ਨਹੀਂ।
ਜੀ।
ਪਿਛਲੇ ਸਮੇਂ ਦੌਰਾਨ ਕਾਂਗਰਸ ਦੀ ਹਾਈ ਕਮਾਨ ਤੇ ਕਾਂਗਰਸ ਦੇ ਵੱਡੇ ਆਗੂ, ਖਾਸ ਕਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਉਹ ਤਾਂ ਬਿਹਾਰ ਚੋਣਾਂ 'ਚ ਲੱਗੇ ਰਹੇ,
ਹੂੰ
ਉਹਨਾਂ ਕੋਲ ਟਾਈਮ ਕਿੱਥੇ ਸੀ? ਸੋ ਜੇ ਸਮੇਂ ਸਿਰ ਕੋਈ ਬਿਮਾਰੀ ਸ਼ੁਰੂਆਤ ਹੋ ਜੇ, ਉਹਨੂੰ ਮੌਕੇ ਤੇ ਦੱਬ ਲਿਆ ਜਾਵੇ ਤਾਂ ਉਹ ਦਬ ਜਾਂਦੀ ਹੈ, ਤੇ ਨਹੀਂ ਕਈ ਵਾਰੀ ਉਹ ਨਾਮੁਰਾਦ ਬਿਮਾਰੀ ਦਾ ਰੂਪ ਧਾਰਨ ਕਰ ਜਾਂਦੀ ਹੈ, ਫਿਰ ਉਹਨੂੰ ਹੱਲ ਕਰਨਾ ਮੁਸ਼ਕਲ ਵੀ ਹੋ ਜਾਂਦਾ ਹੈ।
ਜੀ। ਇਸ ਦੇ ਨਾਲ ਹੀ ਜੇ ਢਿੱਲੋਂ ਸਾਹਿਬ ਗੱਲ ਕਰੀਏ, ਇਸ ਦੇ ਨਾਲ ਇੱਕ ਕਾਂਗਰਸ ਦੀ ਹੋਰ ਖਬਰ ਵੀ ਹੈਗੀ ਹੈ, ਜਿਹੜੀ ਮੁੱਦਾ ਹੈਗਾ ਆਪਣੇ ਕੋਲ, ਉਹ ਵੀ ਡਿਸਕਸ ਕਰਨਾ ਬੇਹੱਦ ਜ਼ਰੂਰੀ ਬਣਦਾ ਹੈ ਕਿ ਕਾਂਗਰਸ ਨੇ ਥਰਮਲ ਪਲਾਂਟ ਕਮੇਟੀ ਦੇ ਬਾਹਰ ਜਿਹੜਾ ਬਠਿੰਡਾ ਦੇ ਵਿੱਚ ਉਹ ਧਰਨਾ ਪ੍ਰਦਰਸ਼ਨ ਕੀਤਾ। ਉਹਨਾਂ ਦੇ ਵੱਲੋਂ ਤੁਹਾਨੂੰ ਪਤਾ ਹੈ ਕਿ ਮਾਮਲਾ ਜਿਹੜਾ ਚੱਲ ਰਿਹਾ ਹੈ ਤੇ ਉਸ ਨੂੰ ਲੈ ਕੇ ਸਿਆਸਤ ਨਾ ਭਖੇ ਤਾਂ ਹੋ ਨਹੀਂ ਸਕਦਾ, ਵਿਰੋਧੀ ਧਿਰ ਹੈ ਤਾਂ ਫਿਰ ਵਿਰੋਧੀ ਧਿਰ ਕੁਛ ਨਾ ਕੁਛ ਤਾਂ ਕਰੇਗੀ।
ਦੇਖੋ, ਜਿਹੜਾ ਬਠਿੰਡੇ ਦੀ ਪੰਜਾਬੀ 'ਚ ਆਪਾਂ ਤਾਪ ਬਿਜਲੀ ਘਰ ਕਹਿੰਦੇ ਆ ਅੰਗਰੇਜ਼ੀ ਦੇ ਵਿੱਚ ਥਰਮਲ ਪਲਾਂਟ ਹੈ।
ਜੀ,
ਥਰਮਲ ਪਲਾਂਟ ਦੀ ਕਲੋਨੀ ਬਹੁਤ ਸੁੰਦਰ ਹੈ, ਭਾਵੇਂ ਉਹ ਰੋਪੜ ਹੈ, ਲਹਿਰਾ ਮੁਹੱਬਤ ਹੈ, ਲੇਕਿਨ ਸਭ ਤੋਂ ਪੁਰਾਣੀ ਕਲੋਨੀ ਬਠਿੰਡੇ ਦੀ ਇਹ ਥਰਮਲ ਪਲਾਂਟ ਵਾਲੀ ਹੈ। ਤੁਸੀਂ ਉਸ ਕਲੋਨੀ ਦੇ ਵਿੱਚ ਕਦੇ ਗੁਜ਼ਰੋ, ਤੁਹਾਨੂੰ ਚੰਡੀਗੜ੍ਹ ਦਾ ਭੁਲੇਖਾ ਪੈਂਦਾ ਹੈ।
ਹੂੰ
ਤੇ ਇਹ ਸ਼੍ਰੀਮਾਨ ਜੀ ਹੁਣ ਵੇਚਣ ਲੱਗੇ ਨੇ। ਹਾਲਾਂਕਿ ਪਹਿਲਾਂ ਕਿਹਾ ਸੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਤਾਂ ਖਨਨ ਮਾਈਨਿੰਗ ਤੋਂ ਲੈ ਆਵਾਂਗੇ, ਇੰਨਾ ਕੁ ਸ਼ਰਾਬ ਤੋਂ ਲੈ ਆਵਾਂਗੇ, ਆਬਕਾਰੀ ਨੀਤੀ ਤੋਂ, ਕੱਖ ਨਹੀਂ ਆਇਆ। ਤੇ ਉਹ ਨੋਟੀਫਿਕੇਸ਼ਨ ਕਰਤਾ ਤਾਂ ਕਾਂਗਰਸ ਨੇ ਉੱਥੇ ਧਰਨਾ ਦਿੱਤਾ। ਇਹਨਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਰਾਜਨ ਗਰਗ ਸਾਬਕਾ ਕਾਰਜਕਾਰੀ ਮੈਂਬਰ ਨੇ ਇੱਕ ਅਸ਼ੋਕ ਕੁਮਾਰ ਜੀ, ਇਸ ਤੋਂ ਇਲਾਵਾ ਕਈ ਹੋਰ ਆਗੂ ਨੇ, ਉਹ ਸਾਰਿਆਂ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਨੇ ਥਰਮਲ ਕਲੋਨੀ ਬਠਿੰਡਾ ਦੇ ਬਾਹਰਲੇ ਪਾਸੇ ਧਰਨਾ ਦਿੱਤਾ ਹੈ।
ਜੀ,
ਬੜੇ ਵਧੀਆ ਖੇਤਰ 'ਚ ਬਣੀ ਹੋਈ ਹੈ ਇਹ। ਜੇ ਤੁਸੀਂ ਬਠਿੰਡੇ ਤੋਂ ਅਬੋਹਰ, ਫਰੀਦਕੋਟ, ਗੋਨਿਆਣਾ ਇਹਨਾਂ ਖੇਤਰਾਂ ਵੱਲ ਨੂੰ ਜਾਓ ਤਾਂ ਬਿਲਕੁਲ ਨਹਿਰ ਦੇ ਪੁਲ ਟੱਪਣ ਸਾਰ ਖੱਬੇ ਪਾਸੇ ਤਾਪ ਬਿਜਲੀ ਘਰ ਹੈ, ਸੱਜੇ ਪਾਸੇ ਝੀਲਾਂ ਨੇ ਤੇ ਨਾਲ ਹੀ ਇਹ ਕਲੋਨੀ ਹੈ। ਤੇ ਹੁਣ ਤੱਕ ਤਾਂ ਇਹ ਕਹਿੰਦੇ ਸੀ ਉਹ ਜਿਹੜਾ ਮਨਪ੍ਰੀਤ ਸਿੰਘ ਬਾਦਲ ਹੈ, ਮੈਂ ਬਠਿੰਡੇ ਦੀਆਂ ਚਿਮਨੀਆਂ ਚੋਂ ਧੂੰਆਂ ਨਹੀਂ ਬੰਦ ਹੋਣ ਦੇਣਾ,
ਹੂੰ
ਤੇ ਹੁਣ ਉਧਰ ਨੂੰ ਮੂੰਹ ਵੀ ਨਹੀਂ ਕਰਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ, ਇਹਨਾਂ ਨੇ ਤਕਰੀਬਨ ਸਾਢੇ ਸੱਤ ਸੌ ਕਰੋੜ ਰੁਪਈਆ ਇਹ ਤਾਪ ਬਿਜਲੀ ਘਰ ਥਰਮਲ ਪਲਾਂਟ ਨੂੰ ਨਵਿਆਉਣ ਉੱਤੇ ਲਾਤਾ। ਸਤਾਰਾਂ ਚ ਬਣ ਗਏ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਮਨਪ੍ਰੀਤ ਬਾਦਲ ਬਣ ਗਿਆ ਵਿੱਤ ਮੰਤਰੀ।
ਜੀ।
ਜਿਹੜਾ ਕਹਿੰਦਾ ਸੀ ਮੈਂ ਤਾਪ ਬਿਜਲੀ ਘਰ ਦੀਆਂ ਚਿਮਨੀਆਂ ਚੋਂ ਧੂੰਆਂ ਨਹੀਂ ਬੰਦ ਹੋਣ ਦੇਣਾ, ਤੇ ਜਿਹੜਾ ਗੁਰੂ ਨਾਨਕ ਦੇਵ ਤਾਪ ਇਹ ਤਾਪ ਬਿਜਲੀ ਘਰ ਆ ਨਾ ਥਰਮਲ ਪਲਾਂਟ, ਇਹਦਾ ਇਤਿਹਾਸ ਇਹ ਹੈ, ਉੱਨੀ ਸੌ ਉਣਹੱਤਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਪੰਜ ਸੌ ਸਾਲਾ ਜਨਮ ਦਿਨ ਮਨਾਇਆ ਗਿਆ, ਸਾਲ ਮਨਾਇਆ ਗਿਆ, ਉਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਸੇ ਤਾਪ ਬਿਜਲੀ ਘਰ ਥਰਮਲ ਪਲਾਂਟ ਦਾ ਸਾਢੇ ਪੰਜ ਸੌ ਸਾਲ ਮਨਾਇਆ ਗਿਆ, ਇਹਦਾ ਭੋਗ ਪਾਤਾ ਤੇ ਪਾਤਾ ਭੋਗ ਤੇ ਹੁਣ ਕੋਈ ਦੋਨਾਂ ਚੋਂ ਇੱਕ ਜਿਹਨੇ ਸਾਢੇ ਸੱਤ ਸੌ ਕਰੋੜ ਖਰਚ ਕੇ ਇਹਦੀ ਮਿਆਦ ਦੋ ਹਜ਼ਾਰ ਤੀਹ ਤੱਕ ਪੈਦਾ ਕਰਤੀ ਸੀ
ਜੀ ਜੀ। ਜੀ,
ਦੋਹਾਂ ਚ ਇੱਕ ਤਾਂ ਗਲਤ ਹੈ ਨਾ।
ਹੂੰ
ਸੋਲਾਂ ਦੇ ਵਿੱਚ ਪੈਸਾ ਖਰਚ ਹੋਇਆ, ਸਤਾਰਾਂ ਚ ਕੈਪਟਨ ਸਾਹਿਬ ਦੀ ਸਰਕਾਰ ਆ ਗਈ, ਇਹਦੀ ਮਿਆਦ ਸਤਾਰਾਂ ਤੋਂ ਲੈ ਕੇ ਤੀਹ ਤੱਕ ਸੀ, ਤੇਰਾਂ ਸਾਲ, ਫਿਰ ਇਹਨੂੰ ਚਲਾਇਆ ਕਿਉਂ ਨਾ?
ਜੀ,
ਸਾਢੇ ਸੱਤ ਸੌ ਕਰੋੜ ਰੁਪਈਆ ਦੋਨਾਂ ਚੋਂ ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਜੇਬ ਚੋਂ ਲਓ ਜਿਹਦੇ ਰਾਜ ਵਿੱਚ ਇਹਨੂੰ ਬੰਦ ਕੀਤਾ, ਤੇ ਜਾਂ ਫਿਰ ਬਾਦਲ ਪਰਿਵਾਰ ਵਾਲੇ ਦੇਣ ਜਿਨ੍ਹਾਂ ਨੇ ਸਾਢੇ ਸੱਤ ਸੌ ਖਰਚ ਕੇ ਇਹਦੀ ਮਿਆਦ ਦੋ ਹਜ਼ਾਰ ਤੀਹ ਤੱਕ ਵਧਾਈ।
ਜੀ।
ਪੈਸਾ ਕਿਹਦਾ? ਲੋਕਾਂ ਦਾ। ਇਹ ਤਾਂ ਐਂ ਗੱਲ ਕਰਦੇ ਨੇ ਕਿ ਚੋਰਾਂ ਦਾ ਮਾਲ ਡਾਂਗਾਂ ਦੇ ਗੱਜ।
ਹੂੰ ਹੂੰ
ਸੋ ਕਾਂਗਰਸੀਆਂ ਨੇ ਅੱਜ ਉੱਥੇ ਧਰਨਾ ਦੇ ਕੇ ਕਿਹਾ ਕਿ ਜੇ ਇਹ ਵੇਚਣ ਤੇ ਗੱਲ ਇਹਨਾਂ ਨੇ ਕਰਤੀ ਤਾਂ ਸਾਨੂੰ ਸੜਕਾਂ ਤੇ ਉਤਰਨਾ ਪਿਆ, ਸੜਕਾਂ ਤੇ ਵੀ ਉਤਰਾਂਗੇ।
ਜੀ। ਇੱਕ ਮਾਮਲਾ ਹੋਰ ਹੈਗਾ ਢਿੱਲੋਂ ਸਾਹਿਬ, ਜਿਹੜਾ ਕਿ ਪੰਜਾਬ ਦੇ ਨਾਲ ਤੇ ਸਿੱਖ ਪੰਥ ਦੀਆਂ ਭਾਵਨਾਵਾਂ ਦੇ ਨਾਲ ਬੇਹੱਦ ਜੁੜਿਆ ਹੋਇਆ ਪੁਰਾਣਾ ਮਾਮਲਾ, ਅੱਜ ਦਾ ਨਹੀਂ ਹੈਗਾ।
ਜਦੋਂ ਐਫ ਆਈ ਆਰ ਦਰਜ ਹੋਈ ਉਸ ਮਾਮਲੇ ਨੂੰ ਲੈ ਕੇ ਮੈਂ ਗੱਲ ਕਰ ਰਹੀ ਹਾਂ, ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਆ ਉਹ ਗਾਇਬ ਹੋਏ, ਉਹਨਾਂ ਨੂੰ ਲੈ ਕੇ ਜਿਹੜੀ ਸਿਆਸਤ ਛਿੜੀ, ਉਸ ਤੋਂ ਬਾਅਦ ਲੰਮਾ ਸਮਾਂ ਕਮੇਟੀਆਂ ਵੀ ਬਣੀਆਂ, ਫਿਰ ਇਨਸਾਫ ਦੀ ਉਡੀਕ ਕੀਤੀ ਗਈ। ਹਾਲਾਂਕਿ ਸਰਕਾਰ ਨੇ ਇੱਕ ਐਫ ਆਈ ਆਰ ਦਰਜ ਕਰ ਲਈ ਸਾਬਕਾ ਮੁਲਾਜ਼ਮਾਂ ਤੇ, ਐਸਜੀਪੀਸੀ ਤੇ ਐਸਜੀਪੀਸੀ ਦੇ ਮੁਲਾਜ਼ਮਾਂ ਤੇ ਜਦੋਂ ਐਫ ਆਈ ਆਰ ਦਰਜ ਹੋਈ ਸਾਬਕਾ ਤੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅੰਤਰਿਮ ਕਮੇਟੀ ਬੁਲਾਵਾਂਗੇ। ਅੰਤਰਿਮ ਕਮੇਟੀ ਜਿਹੜੀ ਆ ਅੱਜ ਬੁਲਾਈ ਗਈ। ਉਸ ਤੋਂ ਬਾਅਦ ਅੰਤਰਿਮ ਕਮੇਟੀ ਨੇ ਜਿਹੜੀ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਹਿ ਦਿੱਤਾ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਤੁਸੀਂ ਹੀ ਫੈਸਲਾ ਲਓ ਜੀ, ਤੁਸੀਂ ਹੀ ਫੈਸਲਾ ਕਰਨਾ ਹੁਣ।
ਜਿਹੜਾ ਅਕਾਲ ਤਖਤ ਸਾਹਿਬ ਹੈ ਉਹ ਬਣਾਇਆ ਕਿਹਨੇ ਆ ਹੁਣ? ਗਿਆਨੀ ਕੁਲਦੀਪ ਸਿੰਘ ਗੜਗੱਜ, ਇਹਨੂੰ ਜਦੋਂ ਜਥੇਦਾਰ ਲਾਇਆ ਹੈ ਤਾਂ ਕਿੰਨੇ ਵਜੇ ਲਾਇਆ ਜੀ?
ਜੀ।
ਢਾਈ ਪੌਣੇ ਤਿੰਨ ਵਜੇ, ਜਦੋਂ ਅਜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਕਬਾੜ ਵੀ ਨਹੀਂ ਸੀ ਖੁੱਲੇ।
ਹੂੰ
ਇਸੇ ਤਰ੍ਹਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਸਭ ਤੋਂ ਪਹਿਲਾਂ ਦਸਤਾਰ ਦਿੰਦਾ ਹੈ। ਅਜਿਹਾ ਕੁਝ ਹੋਇਆ? ਇਹਨਾਂ ਨੇ ਕੀ ਗੜਗੱਜ ਸਾਹਿਬ ਨੂੰ ਸਾਰੇ ਸਿੱਖ ਪੰਥ ਤੋਂ ਮਾਨਤਾ ਮਿਲ ਗਈ?
ਜੀ।
ਉਹ ਤਾਂ ਅਜੇ ਤੱਕ ਨਹੀਂ ਮਿਲੀ।
ਹੂੰ
ਉਹਦੀ ਅਪਾਇੰਟਿੰਗ ਅਥਾਰਟੀ ਕੌਣ ਹੈ? ਸ਼੍ਰੋਮਣੀ ਕਮੇਟੀ। ਕਹਿਣ ਨੂੰ ਅਕਾਲ ਤਖਤ ਸਭ ਤੋਂ ਮਹਾਨ ਅਤੇ ਸਭ ਤੋਂ ਉੱਚਾ ਹੈ ਤੇ ਉਹਦੀ ਅਥਾਰਟੀ ਸ਼੍ਰੋਮਣੀ ਕਮੇਟੀ ਹੈ। ਕੀ ਜਥੇਦਾਰ ਗੜਗੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਚੱਲ ਜਾਣਗੇ? ਕਦੇ ਵੀ ਨਹੀਂ। ਸੋ ਜਿਹੜੀ ਐਫ ਆਈ ਆਰ ਦਰਜ ਇੱਕ ਵਾਰੀ ਹੋ ਗਈ, ਇਹ ਐਫ ਆਈ ਆਰ ਹੁਣ ਅਦਾਲਤ 'ਚ ਨਿਬੜੇਗੀ।
ਜੀ।
ਨਾ ਤਾਂ ਧਾਮੀ ਸਾਹਿਬ ਦੇ ਕਹਿਣ ਤੇ ਵਾਪਸ ਹੋਣੀ ਹੈ, ਨਾ ਕਿਸੇ ਹੋਰ ਤੇ। ਇਹ ਤਾਂ ਬਰਗਾੜੀ ਮਾਮਲੇ ਦੇ ਵਿੱਚ ਵੀ ਆਪੋ ਆਪਣੀਆਂ ਤਰਕਾਂ ਦੀ ਜਾਂਦੇ ਨੇ।
ਹੂੰ
ਕਿਆ ਨਹੀਂ ਹੋਇਆ, ਉਹ ਨਹੀਂ ਹੋਇਆ, ਫਲਾਨਾ ਨਹੀਂ ਹੋਇਆ, ਢਮਕਾ ਨਹੀਂ ਹੋਇਆ। ਇਹ ਵੀ ਕਹਿ ਦੇਣ ਕਿ ਜਿਹੜੀ ਮਾਫੀ ਦਿੱਤੀ ਗਈ ਡੇਰੇ ਵਾਲੇ ਨੂੰ ਉਹ ਤਾਂ ਗਲਤ ਸੀ, ਦਿੱਤੀ ਹੀ ਨਹੀਂ ਗਈ।
ਜੀ,
ਸੋ ਧਾਮੀ ਸਾਹਿਬ ਆਪਣੇ ਰੂਪ ਦੇ ਵਿੱਚ ਆਪਣੀ ਗੱਲ ਕਰ ਰਹੇ ਨੇ। ਕਿਹੜੀ ਗੱਲ ਸੱਚੀ ਹੈ, ਕਿਹੜੀ ਗੱਲ ਨਹੀਂ ਠੀਕ, ਉਹਦਾ ਫੈਸਲਾ ਸੰਗਤ ਆਪੇ ਕਰ ਲੇਗੀ।
ਜੀ।
ਇਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ। ਜਥੇਦਾਰ ਅਕਾਲ ਤਖਤ ਸਾਹਿਬ ਬਾਰੇ ਕਿ ਉਹ ਸਰਬ ਉੱਚ ਹੈ, ਤੇ ਅਕਸਰ ਬਹੁਤ ਸਾਰੇ ਵਿਦਵਾਨ ਇਹ ਗੱਲ ਕਰਦੇ ਨੇ ਕਿ ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਜਾਂਦਾ ਹੈ, ਉਹਨੂੰ ਹਾਥੀ ਤੇ ਚੜ੍ਹਾ ਕੇ ਲਿਆਉਂਦੇ ਨੇ
ਜੀ,
ਤੇ ਜਦੋਂ ਉਹਨੂੰ ਲਾਹਿਆ ਜਾਂਦਾ ਹੈ ਉਹਨੂੰ ਕੋਈ ਰਿਕਸ਼ਾ ਦੇਣ ਵਾਲਾ ਨਹੀਂ ਹੁੰਦਾ ਕਿ ਆਪਣਾ ਸਮਾਨ ਵੀ ਚੱਕ ਕੇ ਰਿਕਸ਼ਾ ਤੇ ਰੱਖ ਕੇ ਲੈ ਜੇ।
ਹੂੰ
ਅੱਜ ਤੱਕ ਪਹਿਲਾਂ ਇਹਨਾਂ ਤੋਂ ਅਕਾਲ ਤਖਤ ਸਾਹਿਬ ਤੇ ਦੂਜੇ ਜਥੇਦਾਰਾਂ ਦੀ ਨਿਯੁਕਤੀ, ਉਹਨਾਂ ਦੀ ਸੇਵਾ ਮੁਕਤੀ ਦਾ ਮਸਲਾ ਹੀ ਨਹੀਂ ਹੱਲ ਹੋਇਆ
ਜੀ।
ਸੋ ਧਾਮੀ ਸਾਹਿਬ ਆਪਣਾ ਤਰਕ ਦੇ ਰਹੇ ਨੇ, ਦੂਜੇ ਆਪਣਾ। ਇਹਦੇ ਵਿੱਚ ਅਸਲੀਅਤ ਕੀ ਹੈ? ਵਿਦਵਾਨ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ।
ਜੀ।
ਅਸੀਂ ਨਾ ਧਾਮੀ ਸਾਹਿਬ ਨੂੰ ਗਲਤ ਕਹੀਏ
ਹੂੰ
ਤੇ ਨਾ ਹੀ ਠੀਕ ਕਹੀਏ।
ਜੀ।
ਇਹਦੇ ਵਿੱਚ ਸਿੱਖ ਕੌਮ ਵੇਖੇਗੀ ਕੀ ਗਲਤ ਹੈ, ਕੀ ਠੀਕ ਹੈ, ਕੀ ਨਹੀਂ, ਤੇ ਫਿਰ ਇਹਦੀ ਕੋਈ ਨਿਰਪੱਖਤਾ ਪੂਰਵਕ ਕਮੇਟੀ ਬਣਾ ਲਓ
ਹੂੰ
ਜਿਹੜੀ ਸਾਰੀ ਪੜਤਾਲ ਕਰਕੇ ਤੁਹਾਨੂੰ ਦੱਸ ਦੇਵੇ। ਅਜੇ ਤੱਕ ਤਾਂ ਕੋਈ ਪੜਤਾਲ ਹੋਈ ਨਹੀਂ, ਜੇ ਹੋਈ ਹੈ ਤੁਹਾਡੇ ਸਾਹਮਣੇ ਹੈ। ਸੋ ਅੱਜ ਇਹਨਾਂ ਨੇ ਅੰਤਰੰਗ ਕਮੇਟੀ ਦੇ ਵਿੱਚ ਇਹ ਫੈਸਲਾ ਕਰ ਲਿਆ ਕਿ ਜਥੇਦਾਰ ਅਕਾਲ ਤਖਤ ਦੇਖਣਗੇ।
ਜੀ।
ਜਥੇਦਾਰ ਅਕਾਲ ਤਖਤ ਕੌਣ ਹੈ? ਜਿਹੜਾ ਇਹਨਾਂ ਨੇ ਢਾਈ ਪੌਣੇ ਤਿੰਨ ਵਜੇ ਲਿਆ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਬਿਠਾਇਆ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ, ਮੈਨੂੰ ਨਹੀਂ ਲੱਗਦਾ ਸਿਮੀ ਧਾਲੀਵਾਲ ਇਹਨਾਂ ਨੇ ਬੀਤੇ ਤੋਂ ਕੋਈ ਘਟਨਾਵਾਂ ਤੋਂ ਕੋਈ ਸਬਕ ਲਿਆ ਹੈ, ਕੋਈ ਸਬਕ ਨਹੀਂ ਲਿਆ
ਜੀ ਜੀ। ਜੀ।
ਤੇ ਅੱਜ ਵੀ ਉਸੇ ਤਰ੍ਹਾਂ ਦਾ ਹੀ ਕੰਮ ਚੱਲ ਰਿਹਾ ਹੈ। ਰਹੀ ਗੱਲ ਆ ਜਿਹੜੀ ਅੰਤਰੰਗ ਕਮੇਟੀ ਦੀ ਗੱਲ ਕਰਦੇ ਹਾਂ, ਇਹ ਚੋਣਾਂ ਜਿਹੜੀਆਂ ਆਮ ਚੋਣਾਂ ਨੇ ਦੋ ਹਜ਼ਾਰ ਗਿਆਰਾਂ ਦੀਆਂ ਹੋਈਆਂ ਵੀਆਂ ਨੇ, ਪੱਚੀ 'ਚ ਬੈਠੇ ਹਾਂ ਆਪਾਂ, ਚੌਦਾਂ ਸਾਲ ਹੋ ਗਏ, ਨਿਯਮ ਮੁਤਾਬਕ ਪੰਜ ਸਾਲ ਬਾਅਦ ਹੋਣੀਆਂ ਚਾਹੀਦੀਆਂ ਸੀ।
ਹੂੰ ਜੀ।
ਹੁਣ ਤੱਕ ਤੀਜਾ ਟੈਨਿਓਰ ਆਉਂਦਾ ਤੇ ਅਜੇ ਦੋ ਹਜ਼ਾਰ ਗਿਆਰਾਂ ਵਾਲੀ ਤੁਰਿਆ ਫਿਰਦਾ। ਸੋ ਦੇਖੋ ਇਹਨਾਂ ਨੇ ਜੋ ਫੈਸਲਾ ਕਰਤਾ ਅੱਜ ਆਪਣੀ ਅੰਤਰੰਗ ਕਮੇਟੀ ਦੇ ਵਿੱਚ, ਸੰਗਤ ਕੋਲੇ ਪ੍ਰਵਾਨ ਹੁੰਦਾ ਕਿ ਨਹੀਂ ਹੁੰਦਾ ਸਮਾਂ ਦੱਸੇਗਾ।
ਜੀ ਹੂੰ ਬਿਲਕੁਲ, ਜੇ ਗੱਲ ਅੰਮ੍ਰਿਤਪਾਲ ਦੀ ਵੀ ਇੱਥੇ ਕਰਨੀ ਬਣਦੀ ਹੈ ਕਿ ਅੰਮ੍ਰਿਤਪਾਲ ਦਾ ਮਾਮਲਾ ਜਿਹੜਾ ਮੁੜ ਤੋਂ ਹੁਣ ਜਿਹੜੀ ਆ ਸੁਣਵਾਈ ਸ਼ੁਰੂ ਹੋਵੇਗੀ, ਉਸ ਤੇ ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦੀ ਕਾਰਵਾਈ, ਕਿਸ ਤਰ੍ਹਾਂ ਦੀ ਜਿਹੜੀ ਆ ਸੁਣਵਾਈ ਹੋਵੇਗੀ? ਕੀ ਅੰਮ੍ਰਿਤਪਾਲ ਨੂੰ ਮੌਕਾ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਫਿਰ ਜਿਹੜੀਆਂ ਉਹਨਾਂ ਦੇ ਵੱਲੋਂ ਹੋਰ ਪਟੀਸ਼ਨ ਜਿਹੜੀਆਂ ਨੇ ਦਾਇਰ ਕੀਤੀਆਂ ਗਈਆਂ ਨੇ, ਚੈਲੰਜ ਕੀਤਾ ਗਿਆ ਐਨਐਸਏ ਨੂੰ, ਉਸ ਨੂੰ ਲੈ ਕੇ ਵੀ ਥੋੜਾ ਜਾਣਨਾ ਚਾਹਾਂਗੇ ਪੂਰਾ ਇਸ ਤੇ ਕੀ ਹੋ ਰਿਹਾ ਹੁਣ।
ਦੇਖੋ, ਇਹ ਕਾਨੂੰਨਨ ਪ੍ਰਕਿਰਿਆ ਹੈ।
ਜੀ।
ਕਾਨੂੰਨਨ ਪ੍ਰਕਿਰਿਆ ਕੀ ਹੈ ਕੀ ਨਹੀਂ, ਜੇ ਆਪਾਂ ਕਹੀਏ ਕਿ ਆਪਾਂ ਨੂੰ ਸਾਰੀ ਪਤਾ ਹੈ, ਇਹ ਗੱਲ ਸਹੀ ਨਹੀਂ ਹੋਵੇਗੀ। ਇਹਦੇ ਬਾਰੇ ਵਕੀਲ ਸਾਹਿਬਾਨ ਜਿਹੜੇ ਇਹ ਕੇਸ ਲੜ ਰਹੇ ਨੇ, ਇੱਕ ਪਾਸੇ ਸਰਕਾਰ ਦੇ ਵਕੀਲ ਨੇ, ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਕੀਲ ਨੇ
ਜੀ,
ਜਿਹੜੇ ਇਹਦੀ ਵਿਰੋਧਤਾ ਕਰ ਰਹੇ ਨੇ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਫਾਈ ਧਿਰ ਦੇ ਵਕੀਲ ਨੇ, ਉਹ ਆਪਣੀ ਲੜਾਈ ਲੜ ਰਹੇ ਨੇ।
ਇਹਦੇ ਵਿੱਚ ਹੁਣ ਕਾਨੂੰਨਨ ਤੌਰ ਤੇ ਹੈ। ਪਤਾ ਲੱਗਿਆ ਕਿ ਅੱਜ ਇਹ ਅਦਾਲਤ ਨੇ ਬਾਅਦ ਦੁਪਹਿਰ ਰੱਖ ਲਿਆ ਸੀ
ਜੀ,
ਤੇ ਕਹਿੰਦੇ ਦੁਬਾਰਾ ਸੁਣਵਾਈ ਹੋਊਗੀ। ਇਹਦੇ ਵਿੱਚ ਮਾਨਯੋਗ ਅਦਾਲਤ ਕਿਹੜੇ ਸਿੱਟੇ ਤੇ ਪਹੁੰਚਦੀ ਹੈ, ਇਹ ਤਾਂ ਨਿਰਭਰ ਅਦਾਲਤ ਤੇ ਹੀ ਪੈਂਦਾ। ਪਰ ਅਦਾਲਤ ਦੇ ਵਿੱਚ ਜਿਹੜੇ ਫੈਸਲੇ ਹੁੰਦੇ ਨੇ ਉਹ ਦਸਤਾਵੇਜ਼ਾਂ ਦੇ ਸਬੂਤਾਂ ਦੇ ਆਧਾਰ ਤੇ ਹੁੰਦੇ ਨੇ, ਤੇ ਸਬੂਤ ਜਿਹੜਾ ਬੰਦਾ ਜ਼ਿਆਦਾ ਕਾਮਯਾਬੀ ਨਾਲ ਦੇ ਗਿਆ ਉਹ ਜ਼ਿਆਦਾ ਕਾਮਯਾਬ ਹੋ ਜਾਇਆ ਕਰਦਾ।
ਜੀ। ਇਸ ਦੇ ਨਾਲ ਹੀ ਜੇ ਗੱਲ ਕਰ ਲਈ ਜਾਵੇ, ਸੀਐਮ ਮਾਨ ਨੇ ਅੱਜ ਪਟਿਆਲਾ ਸਰਹੰਦ ਨਵੀਂ ਉਸਾਰੀ ਸੜਕ ਦਾ ਨਿਰੀਖਣ ਜਿਹੜਾ ਕੀਤਾ, ਉਹ ਵੀ ਮਾਹਰਾਂ ਦੇ ਨਾਲ। ਇਸ ਤੇ ਵੀ ਜਾਣਨਾ ਚਾਹਾਂਗੇ ਕਿ ਜਿਹੜੀ ਇਹ ਨਵੀਆਂ ਉਸਾਰੀਆਂ ਹੋ ਰਹੀਆਂ ਨੇ, ਨਿਰੀਖਣ ਜ਼ਰੂਰ ਕੀਤਾ ਗਿਆ, ਪਰ ਜਿਹੜੀਆਂ ਉਸਾਰੀਆਂ ਨਵੀਆਂ ਨਵੀਆਂ ਹੋ ਰਹੀਆਂ ਨੇ, ਕੀ ਲੱਗਦਾ ਕਿ ਉਸੇ ਤਰ੍ਹਾਂ ਹੋ ਰਹੀਆਂ ਨੇ ਜਿਸ ਤਰ੍ਹਾਂ ਹੋਣੀਆਂ ਚਾਹੀਦੀਆਂ ਨੇ, ਜਾਂ ਫਿਰ ਘੁਟਾਲੇ ਉਸੇ ਤਰ੍ਹਾਂ ਜਾਰੀ ਨੇ? ਇਹ ਵੀ ਜਾਣਨਾ ਚਾਹਾਂਗੇ।
ਨਹੀਂ, ਇਹ ਚੀਜ਼ਾਂ ਨਹੀਂ ਇਸ ਤਰ੍ਹਾਂ ਹੁੰਦੀਆਂ ਹੁੰਦੀਆਂ
ਹੂੰ
ਕਿਉਂਕਿ ਜਿਹੜੀਆਂ ਇਹ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ, ਸਰਕਾਰ ਨੇ ਐਲਾਨ ਕੀਤਾ ਸੀ
ਜੀ,
ਸਰਕਾਰ ਨੇ ਐਲਾਨ ਕੀਤਾ ਸੀ ਕਿ ਜਿਹੜੀਆਂ ਵੀ ਨਵੀਆਂ ਚੀਜ਼ਾਂ ਬਣਨਗੀਆਂ ਉਹਨਾਂ ਦੀ ਅਦਾਇਗੀ ਤੋਂ ਪਹਿਲਾਂ ਇਹਨਾਂ ਦੀ ਟੀਮ, ਖਾਸ ਕਰ ਤਕਨੀਕੀ ਟੀਮ
ਜੀ,
ਉਹਦਾ ਬਕਾਇਦਾ ਤੌਰ ਦੇ ਉੱਤੇ ਨਿਰੀਖਣ ਕਰੇਗੀ। ਨਿਰੀਖਣ ਕਰਨ ਤੋਂ ਬਾਅਦ ਜੇ ਉਹਦੇ ਵਿੱਚ ਕੋਈ ਊਣਤਾਈ ਹੈ ਉਹ ਦੱਸੇਗੀ, ਜੇ ਉਹ ਮਾਪਦੰਡਾਂ ਤੇ ਬਿਲਕੁਲ ਦਰੁਸਤ ਹੈ ਉਹਦੀ ਗੱਲ ਵੀ ਕੀਤੀ ਜਾਵੇਗੀ
ਹੂੰ ਜੀ।
ਆਪਾਂ ਕਹਿ ਸਕਦੇ ਹਾਂ ਕਿ ਇਹ ਕੋਈ ਇਹ ਨਹੀਂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ ਟੈਕਨੀਕਲ ਟੀਮ ਹੈ। ਇਹ ਟੀਮ ਬਾਦਲ ਸਾਹਿਬ ਵੇਲੇ ਵੀ ਸੀ
ਜੀ।
ਉਹਨਾਂ ਦੇ ਫੌਜ ਦੇ ਇੱਕ ਜਰਨੈਲ ਸ਼੍ਰੀ ਧਾਲੀਵਾਲ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਉਹ ਟੀਮ ਬਣੀ ਹੁੰਦੀ ਸੀ ਔਰ ਉਹ ਆ ਕੇ ਨਿਰੀਖਣ ਕਰਦੀ ਸੀ ਤੇ ਦੱਸਦੀ ਸੀ ਕਿ ਜਿਹੜੇ ਤੁਸੀਂ ਗ੍ਰਾਂਟ ਇੱਥੇ ਦੇ ਰਹੇ ਹੋ ਇਹ ਸਹੀ ਹੱਥਾਂ 'ਚ ਹੈ ਜਾਂ ਨਹੀਂ। ਮੁੱਖ ਮੰਤਰੀ ਨੇ ਕਿਹਾ ਸੀ ਅਸੀਂ ਜਿਹੜੀਆਂ ਨਵੀਆਂ ਸੜਕਾਂ ਬਣਨਗੀਆਂ, ਇੱਕ ਤਾਂ ਉਹਦੇ ਵਿੱਚ ਨਵੀਂ ਸੋਧ ਕੀਤੀ ਹੈ ਕਿ ਆਉਣ ਵਾਲੇ ਪੰਜ ਸਾਲ ਸੜਕ ਦੇ ਨਿਰਮਾਣ ਤੋਂ ਬਾਅਦ
ਜੀ
ਉਹਦੀ ਜਿਹੜੀ ਮੇਨਟੇਨੈਂਸ ਹੈ, ਸਾਂਭ ਸੰਭਾਲ ਹੈ, ਉਹ ਉਹੀ ਕੰਪਨੀ ਕਰੂਗੀ ਜਿਹਨੇ ਉਹ ਸੜਕ ਦਾ ਨਿਰਮਾਣ ਕੀਤਾ ਹੈ। ਇਹ ਚੰਗੀ ਗੱਲ ਵੀ ਹੈ।
ਨਹੀਂ ਸੜਕਾਂ ਬਣ ਜਾਂਦੀਆਂ ਨੇ। ਅਜੇ ਸਾਜੋ ਸਮਾਨ ਪਰੇ ਨਹੀਂ ਹੋਇਆ ਹੁੰਦਾ ਤੇ ਸੜਕ ਦੇ ਵਿੱਚ ਟੋਏ ਪੈ ਜਾਂਦੇ ਐ ਤੇ ਲੰਘਦੇ ਹੋਏ ਲੋਕ ਹਰਭਜਨ ਮਾਨ ਦਾ ਗੀਤ ਗਾਈ ਜਾਂਦੇ ਐ, ਗੱਲ੍ਹਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨਹੀਂ ਹੋਏ ਹੋਏ। ਹੁਣ ਮੁੱਖ ਮੰਤਰੀ ਸਾਹਿਬ ਨੇ ਇਹਦਾ ਨਿਰੀਖਣ ਕੀਤਾ ਆ, ਜਿਹੜਾ ਪੰਜ ਸਾਲ ਵਾਸਤੇ ਇਹਨਾਂ ਨੇ ਕਿਹਾ ਉਹਦੀ ਮੁਰੰਮਤ ਦਾ ਕੰਮ, ਉਹਦੀ ਸਾਂਭ ਸੰਭਾਲ ਦਾ ਕੰਮ ਸੰਬੰਧਿਤ ਕੰਪਨੀ ਨੂੰ ਦਿੱਤਾ ਗਿਆ। ਮੇਰੇ ਖਿਆਲ ਤਜਰਬਾ ਇਹ ਚੰਗਾ ਹੋਵੇਗਾ ਔਰ ਇਹਦੇ ਨਾਲ ਸੜਕਾਂ ਦਾ ਜਿਹੜਾ ਦਰਜਾਬੰਦੀ ਹੈ ਉਹਦੇ ਵਿੱਚ ਸੁਧਾਰ ਵੀ ਆਵੇਗਾ।
ਜੀ। ਜੀ ਢਿੱਲੋਂ ਸਾਹਿਬ, ਮੁੱਦੇ ਤਾਂ ਹੋਰ ਵੀ ਬਹੁਤ ਨੇ ਪਰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੁਸੀਂ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਤਾਂ ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇ ਵਿੱਚ ਹੋਰ ਅਪਡੇਟਸ ਲੈ ਕੇ, ਹੋਰ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ, ਪਰ ਉਦੋਂ ਤੱਕ ਮੈਨੂੰ ਮੈਨੂੰ ਦਿਓ ਇਜਾਜ਼ਤ। ਧੰਨਵਾਦ।